ਵਾਹਿਗੁਰੂ ਸਾਹਿਬ ਜੀ। ਇਕ ਮਨ ਪੁਰਖ ਧਿਆਏ ਬਰਦਾਤਾ, ਸੰਤ ਸਹਾਰ ਸਦਾ ਬਿਖਿਆਤਾ। ਤਾਸ ਚਰਨ ਲੈ ਹਿਰਦੈ ਬਸਾਵਉ, ਤਉ ਪਰਮ ਗੁਰੂ ਨਾਨਕ ਗੁਣ ਗਾਵਉ। ਘਨ ਹਰ ਬੂੰਦ ਬਸੋ ਰੋਮਾਵਲ, ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨਹਿ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੈ। ਪਰਮ ਸਨਮਾਨਯੋਗ ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਰੂਹਾਨੀਅਤ ਦੇ ਮੁਜੱਸਮੇ, ਗਿਆਨ ਦੇ ਸਾਗਰ, ਕੁੱਲ ਮਖਲੂਕਾਤ ਨੂੰ ਪ੍ਰੇਮ ਦੇ ਕਲਾਵੇ ਵਿੱਚ ਲੈ ਕੇ ਸੱਚ ਦਾ ਉਪਦੇਸ਼ ਬਖਸ਼ਿਸ਼ ਕਰਨ ਵਾਲੇ, ਮਨੁੱਖਤਾ ਦੇ ਸਾਂਝੇ ਰਹਿਬਰ ਜਗਤ ਗੁਰੂ ਸ਼ਬਦ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਬਾਰਗਾਹ ਇਲਾਹੀ ਵਿੱਚ ਚੱਲ ਰਹੇ ਗੁਰਮਤਿ ਸਮਾਗਮ ਦੇ ਅੱਜ ਦੂਸਰੇ ਦਿਨ ਦੇ ਦੀਵਾਨਾਂ ਵਿੱਚ ਹਾਜ਼ਰੀ ਭਰ ਰਹੀ ਸਾਧ ਸੰਗਤ ਜੀ, ਕਰੋ ਰਸਨਾ ਪਵਿੱਤਰ, ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਤੋਂ ਪਹਿਲਾਂ ਆਪ ਜੀ ਨੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਅਨੂਪ ਸਿੰਘ ਜੀ, ਹਜੂਰੀ ਰਾਗੀ ਜਥਾ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਲਖੀਮਪੁਰ, ਤਿੰਨਾਂ ਪਾਸੋਂ ਸ਼ਬਦ ਕੀਰਤਨ ਸਰਵਨ ਕੀਤਾ ਹੈ। ਭੱਟ ਸਹਿਬਾਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ ਜੋ ਆਪ ਜੀ ਨੂੰ ਉਹਨਾਂ ਨੇ ਸਰਵਣ ਕਰਵਾਈ ਹੈ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਉਸਤਤ ਦੇ ਵਿੱਚ ਭੱਟ ਸਹਿਬਾਨ ਬਿਆਨ ਕਰਦੇ ਨੇ ਕਿ ਬਰਸਾਤ ਦੀਆਂ ਬੂੰਦਾਂ ਅਤੇ ਬਸੰਤ ਰੁੱਤ ਦੇ ਵਿੱਚ ਖਿੜੇ ਹੋਏ ਫੁੱਲ, ਇਹਨਾਂ ਦੀ ਜਿਹੜੀ ਗਿਣਤੀ ਹੈ ਉਹ ਕੀਤੀ ਨਹੀਂ ਜਾ ਸਕਦੀ। ਇਸ ਦੇ ਨਾਲ ਹੀ ਸੂਰਜ ਦੀਆਂ ਕਿਰਨਾਂ ਦਾ ਵੀ ਜੇ ਕੋਈ ਗਿਆਨ ਪ੍ਰਾਪਤ ਕਰਨਾ ਚਾਹਵੇ ਤੇ ਉਹ ਨਹੀਂ ਪਾ ਸਕਦਾ। ਗੰਗਾ ਦੇ ਵਿੱਚ ਲਹਿਰਾਂ ਕਿਤਨੀਆਂ ਨੇ, ਉਹਦਾ ਵੀ ਕੋਈ ਗਿਆਨ ਪ੍ਰਾਪਤ ਕਰਨਾ ਚਾਹਵੇ ਤੇ ਨਹੀਂ ਕਰ ਸਕਦਾ। ਪਰ ਭੱਟ ਸਾਹਿਬਾਨ ਕਹਿੰਦੇ, ਭਲਾ ਜੇ ਕੋਈ ਸ਼ਿਵਜੀ ਵਾਂਗ ਸਮਾਧੀ ਲਾ ਕੇ ਕੋਈ ਉਪਮਾ ਕਰਨੀ ਚਾਹਵੇ ਤੇ ਇਹਨਾਂ ਕੋਈ ਵਿਗਿਆਨ ਜਾਂ ਗਿਆਨਵਾਨ ਮਨੁੱਖ ਕਿਸੇ ਵੀ ਤਕਨੀਕ ਦੇ ਨਾਲ ਬਰਸਾਤ ਦੀਆਂ ਕਣੀਆਂ, ਬਰਸਾਤ ਦੀਆਂ ਬੂੰਦਾਂ ਜਾਂ ਬਸੰਤ ਰੁੱਤ ਵਿੱਚ ਖਿੜੇ ਹੋਏ ਫੁੱਲਾਂ ਦੀ ਗਿਣਤੀ ਕਰ ਲਵੇ, ਸੂਰਜ ਦੀਆਂ ਕਿਰਨਾਂ ਦੀ ਗਿਣਤੀ ਕਰ ਲਵੇ, ਪਰ ਭੱਟ ਸਾਹਿਬਾਨ ਕਹਿੰਦੇ ਨੇ ਜਿਹੜਾ ਸਤਿਗੁਰ ਦਾ ਗਿਆਨ ਹੈ ਉਸ ਦੀ ਬਖਸ਼ਿਸ਼ ਅਤੇ ਜੋ ਗੁਣ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਵਿੱਚ ਹਨ, ਉਹਨਾਂ ਨੂੰ ਕੋਈ ਬਿਆਨ ਨਹੀਂ ਕਰ ਸਕਦਾ। ਰੁਦਰ ਧਿਆਨ ਗਿਆਨ ਸਤਿਗੁਰ ਕੇ ਕਬ ਜਨ ਭਲ ਉਹਨੇ ਜੋ ਗਾਵੈ। ਕਹਿੰਦੇ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੈ। ਸਤਿਗੁਰੂ ਅਮਰਦਾਸ ਪਾਤਸ਼ਾਹ ਜੀ, ਤੁਹਾਡੀ ਜੋ ਉਪਮਾ ਹੈ ਉਹ ਤੁਸੀਂ ਜਾਣਦੇ ਹੋ, ਤੁਹਾਡੇ ਤੇ ਬਖਸ਼ਿਸ਼ ਹੈ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ। ਆਪਾਂ ਰਾਤਰੀ ਦੀਵਾਨ ਦੇ ਵਿੱਚ ਵਿਚਾਰ ਕੀਤੀ ਸੀ ਕਿ ਜੋ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦਰ ਤੇ ਆਉਂਦਾ ਹੈ, ਉਹਨਾਂ ਦੇ ਹੱਥ ਸਕਾਰਥੇ ਨੇ ਜਿਹੜੇ ਹੱਥ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨਾਂ ਤੇ ਲੱਗਦੇ ਨੇ। ਉਹ ਚਰਨ ਸਕਾਰਥੇ ਨੇ ਜਿਹੜੇ ਚਰਨ ਗੁਰੂ ਅਮਰਦਾਸ ਪਾਤਸ਼ਾਹ ਵੱਲ ਚੱਲ ਕੇ ਜਾਂਦੇ ਨੇ। ਭੱਟ ਸਾਹਿਬਾਨ ਬਿਆਨ ਕਰਦੇ ਹਨ, ਚਰਨ ਤਾਂ ਪਰਸ ਕਿਅਥ ਚਰਨ ਗੁਰ ਅਮਰ ਪਵਲ ਰਹਿ।
ਜਿਹੜੇ ਗੁਰੂ ਅਮਰਦਾਸ ਪਾਤਸ਼ਾਹ ਦੇ ਰਾਹ ਵਾਲੇ ਪਾਸੇ ਚਰਨ ਚੱਲਦੇ ਨੇ ਨਾ, ਉਹ ਚਰਨ ਸਕਾਰਥੇ ਨੇ। ਹੱਥ ਤਾਂ ਪਰਸਕਿਅਥ, ਹੱਥ ਲੱਗੈ ਗੁਰ ਅਮਰ ਪੈ। ਜਿਹੜੇ ਹੱਥ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਤੇ ਲੱਗਦੇ ਨੇ, ਜਿਹੜੇ ਹੱਥ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਹੋਈ ਕਾਰ ਵੱਲ ਲੱਗਦੇ ਨੇ। ਆਪ ਜੀ ਨੇ ਸੇਵਾ ਦੇ ਪ੍ਰਤੀ ਸਰਵਣ ਕੀਤਾ ਹੈ। ਬੀਬੀਆਂ ਭੈਣਾਂ ਗੁਰੂ ਕੇ ਲੰਗਰ ਬਣਾਉਣ ਦੀ, ਪਕਾਉਣ ਦੀ ਸੇਵਾ ਕਰਦੀਆਂ ਨੇ। ਵੀਰ ਜਿਹੜੇ ਨੇ ਉਹ ਗੁਰੂ ਕੇ ਲੰਗਰਾਂ ਦੇ ਵਿੱਚ ਵਰਤਾਉਣ ਦੀ ਸੇਵਾ ਕਰਦੇ ਨੇ। ਤੇ ਭੱਟ ਸਾਹਿਬਾਨ ਬਿਆਨ ਕਰਦੇ ਹਨ ਵੀ ਉਹ ਹੱਥ ਜਿਹੜੇ ਗੁਰੂ ਘਰ ਦੇ ਵਿੱਚ ਆ ਕੇ ਸੇਵਾ ਕਰਦੇ ਨੇ, ਜਿਹੜੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦਰ ਤੇ ਆ ਕੇ ਕਾਰ ਕਰਦੇ ਨੇ, ਉਹ ਹੱਥ ਜਿਹੜੇ ਨੇ ਉਹ ਸਕਾਰਥੇ ਹਨ, ਉਹ ਸਫਲੇ ਹਨ। ਭਾਈ ਸਾਹਿਬ ਭਾਈ ਗੁਰਦਾਸ ਜੀ ਬਿਆਨ ਕਰਦੇ ਨੇ, ਵਿਣ ਸੇਵਾ ਧ੍ਰਿਗ ਹੱਥ ਪੈਰ ਹੋਰ ਨਹਿਫਲ ਕਰਨੀ। ਵੀ ਬਿਨਾਂ ਸੇਵਾ ਤੋਂ ਸਾਡੇ ਹੱਥ ਤੇ ਪੈਰ ਜਿਹੜੇ ਹਨ ਉਹ ਵਿਅਰਥ ਹਨ, ਉਹ ਧ੍ਰਿਗ ਹਨ। ਅੱਗੇ ਭੱਟ ਸਾਹਿਬਾਨ ਬਿਆਨ ਕਰਦੇ ਹਨ, ਜਿਹੀ ਤਾ ਪਰਸਕਿਅਥ ਜਿਹੀ ਗੁਰ ਅਮਰ ਸੁਨਿਜੈ। ਕਹਿੰਦੇ ਜਿਹੜਾ ਸਾਡਾ ਹਿਰਦਾ ਹੈ, ਉਹ ਹਿਰਦਾ ਜਿਹੜਾ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਲੱਗ ਜਾਵੇ। ਜਿਹੀ ਤਾ ਪਰਸਕਿਅਥ ਜਿਹੀ ਗੁਰ ਅਮਰ ਭਣਿਜੈ। ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਗੁਣ ਗਾਇਨ ਕਰਦਾ ਹੈ। ਜਿਹੜਾ ਹਿਰਦਾ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਗੁਣਾਂ ਨੂੰ ਬਿਆਨ ਕਰਦਾ, ਜਿਹੀ ਤਾ ਪਰਸਕਿਅਥ ਜਿਹੀ ਗੁਰ ਅਮਰ ਭਣਿਜੈ, ਨੈਣ ਤਾਂ ਪਰਸਖਿਅਥ ਨੈਣ ਗੁਰ ਅਮਰ ਬਖੀਜੈ। ਉਹ ਨੈਣ ਜਿਹੜੇ ਨੇ ਉਹ ਅੱਖਾਂ ਸਕਾਰਥੀਆਂ ਹਨ ਜਿਹੜੀਆਂ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦਰਸ਼ਨ ਕਰਦੀਆਂ ਹਨ, ਜਿਹੜੀਆਂ ਅੱਖਾਂ ਗੁਰੂ ਦੇ ਦਰਸ਼ਨ ਕਰਦੀਆਂ ਹਨ, ਜਿਹੜੀਆਂ ਅੱਖਾਂ ਇਸ ਖਲਕਤ ਦੇ ਵਿੱਚ ਪਰਮਾਤਮਾ ਦਾ ਰੂਪ ਜਾਣਦੀਆਂ ਹਨ। ਆਪਾਂ ਰਾਤ ਬਿਆਨ ਕੀਤਾ ਸੀ ਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਕਿ ਹਰ ਬਿਨ ਅਵਰ ਨਾ ਦੇਖੋ ਕੋਈ। ਏ ਨੇਤਰੋ, ਹੇ ਮੇਰੀਓ ਅੱਖੋ, ਤੁਸੀਂ ਹਰੀ ਪਰਮਾਤਮਾ ਤੋਂ ਬਿਨਾਂ ਕਿਸੇ ਨੂੰ ਵੇਖਣਾ ਨਹੀਂ। ਭਾਵ ਇਹ ਸਾਰਿਆਂ ਦੇ ਵਿੱਚ ਤੁਸਾਂ ਨੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਜੋਤ ਨੂੰ ਜਾਣਨਾ ਹੈ। ਤੇ ਅੱਗੇ ਫਿਰ ਭੱਟ ਸਾਹਿਬਾਨ ਕਹਿੰਦੇ ਨੇ, ਸ਼ਰਵਣ ਤਾਂ ਪਰਸਕਿਅਥ ਸਰਵਣ ਗੁਰ ਅਮਰ ਸੁਨਿਜੈ। ਵੀ ਸਾਡੇ ਕੰਨ ਜਿਹੜੇ ਨੇ ਉਹ ਤਾਂ ਸਕਾਰਥੇ ਨੇ ਜੇ ਅਸੀਂ ਇਹਨਾਂ ਕੰਨਾਂ ਦੇ ਨਾਲ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਗੁਣ ਸੁਣਦੇ ਹਾਂ। ਭਾਵ ਗੁਰੂ ਦੀ ਗੱਲ, ਇਹ ਉਸ ਟਾਈਮ ਦੀ ਵਾਰਤਾ ਜੋ ਭੱਟ ਸਾਹਿਬਾਨ ਬਿਆਨ ਕਰਦੇ, ਕਿਉਂਕਿ ਉਦੋਂ ਗੁਰੂ ਅਮਰਦਾਸ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਨੇ।
ਗੁਰੂ ਰਾਮਦਾਸ ਪਾਤਸ਼ਾਹ ਜੀ ਬਿਰਾਜਮਾਨ ਹੁੰਦੇ ਨੇ, ਫਿਰ ਗੁਰੂ ਅਰਜਨ ਦੇਵ ਮਹਾਰਾਜ। ਇਹ ਉਸ ਸਮੇਂ ਦਾ ਵਖਿਆਨ ਜੋ ਹੈ ਭੱਟ ਸਹਿਬਾਨ ਕਰ ਰਹੇ ਨੇ। ਲੇਕਿਨ ਅੱਜ ਸਾਡੇ ਸਨਮੁਖ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪ੍ਰਤੱਖ ਜੋਤ ਜੋ ਹੈ, ਉਸ ਨੂੰ ਅਸੀਂ ਮੱਥਾ ਟੇਕਣਾ ਹੈ। ਸਾਡੀਆਂ ਅੱਖਾਂ ਜਿਹੜੀਆਂ ਨੇ, ਸਾਡੀ ਨਜ਼ਰ ਜਿਹੜੀ ਹੈ ਉਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੱਲ ਹੋਵੇ। ਸਾਡੇ ਕੰਨਾਂ ਦੀ ਸਰੋਤ ਜਿਹੜੀ ਹੈ, ਕੰਨ ਗੁਰਬਾਣੀ ਸੁਣਨ, ਸ਼ਬਦ ਕੀਰਤਨ ਸੁਣਨ। ਇੱਥੇ ਬੈਠ ਕੇ ਪੰਡਾਲ ਦੇ ਵਿੱਚ ਗੱਲਾਂ ਨਹੀਂ ਕਰਨੀਆਂ, ਇੱਥੇ ਪੰਡਾਲ ਦੇ ਵਿੱਚ ਬੈਠ ਕਰਕੇ ਦੁਨਿਆਵੀ ਨਿੰਦਿਆ ਚੁਗਲੀ ਨਹੀਂ ਕਰਨੀ। ਇੱਥੇ ਸਾਡੀ ਸੁਰਤੀ ਜਿਹੜੀ ਹੈ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸ਼ਬਦ ਵਾਲੇ ਪਾਸੇ ਹੋਵੇ। ਸਾਡੀਆਂ ਅੱਖਾਂ ਜਿਹੜੀਆਂ ਨੇ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਨ। ਸਾਡੇ ਕੰਨ ਜਿਹੜੇ ਨੇ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਸਰਵਣ ਕਰਨ। ਇਹ ਤਾਂ ਸਾਡੇ ਸਫਲ ਨੇ। ਹੁਣ ਜੇ ਅਸੀਂ ਇੱਥੇ ਆ ਕੇ ਵੀ ਸਾਡਾ ਸਰੀਰ ਜਿਹੜਾ ਹੈ ਉਹ ਲੇਖੇ ਵਿੱਚ ਨਹੀਂ ਲੱਗਾ, ਅਸੀਂ ਇਹਨਾਂ ਅੱਖਾਂ ਨਾਲ ਵੀ ਮਾੜਾ ਦੇਖਦੇ ਰਹੇ, ਇਹਨਾਂ ਕੰਨਾਂ ਨਾਲ ਵੀ ਇੱਥੇ ਨਿੰਦਿਆ ਚੁਗਲੀ ਸੁਣ ਕੇ ਚਲੇ ਗਏ, ਤੇ ਫੇਰ ਸਾਡਾ ਆਉਣਾ ਜਿਹੜਾ ਹੈ ਉਹ ਸਫਲ ਨਹੀਂ ਹੈ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਜੋ ਬੀਬੀ ਭਾਨੀ ਜੀ ਨੂੰ ਸਿੱਖਿਆ ਦਿੱਤੀ ਸੀ, ਰਾਤ ਆਪਾਂ ਵਿਚਾਰ ਕੀਤੀ ਸੀ ਤਿੰਨ ਭੱਬੇ, ਭੱਬਾ ਭੁੱਲੀ, ਭੱਬਾ ਭਾਣਾ ਤੇ ਭੱਬਾ ਭਲਾ। ਹਮੇਸ਼ਾ ਇਹ ਤਿੰਨ ਨੁਕਤੇ ਜਿਹੜੇ ਨੇ ਸਾਨੂੰ ਯਾਦ ਰੱਖਣੇ ਚਾਹੀਦੇ ਨੇ। ਲੇਕਿਨ ਅੱਜ ਅਸੀਂ ਕੋਈ ਵੀ ਗਲਤੀ ਕਰਕੇ ਅਸੀਂ ਮੰਨਦੇ ਨਹੀਂ। ਬਹਾਦਰ ਸ਼ਾਹ ਜ਼ਫਰ ਹੋਏ ਨੇ, ਉਹ ਲਿਖਦੇ ਨੇ, ਜਿੰਨਾ ਚਿਰ ਸਾਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੁੰਦਾ ਨਾ, ਆਪਣੇ ਗੁਨਾਹਾਂ ਦਾ ਨਹੀਂ ਪਤਾ ਲੱਗਦਾ, ਓਨਾ ਚਿਰ ਅਸੀਂ ਦੂਜਿਆਂ ਦੀਆਂ ਗਲਤੀਆਂ ਕੱਢਦੇ ਹਾਂ। ਅੱਜ ਸਾਡਾ ਜਿਹੜਾ ਸੋਸ਼ਲ ਮੀਡੀਆ ਹੈ ਨਾ, ਜਾਂ ਅਸੀਂ ਸਾਰੇ ਜਿਹੜੇ ਹਾਂ, ਸਾਡੀ ਨਜ਼ਰ ਦੂਜੇ ਵੱਲ ਹੈ। ਦੂਜੇ ਦੀਆਂ ਅਸੀਂ ਗਲਤੀਆਂ ਕੱਢਦੇ ਹਾਂ, ਦੂਜੇ ਦੇ ਗੁਨਾਹ ਅਸੀਂ ਵੇਖਦੇ ਹਾਂ, ਪਰ ਆਪਣੇ ਵਾਲੇ ਪਾਸੇ ਸਾਡੀ ਨਜ਼ਰ ਨਹੀਂ ਜਾਂਦੀ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਜਿਤਨੇ ਵੀ ਸ਼ਬਦ ਨੇ ਗੁਰਬਾਣੀ ਦੇ ਵਿੱਚ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਜਦੋਂ ਆਪਾਂ ਸ਼ਲੋਕ ਪੜ੍ਹਦੇ ਹਾਂ ਤੇ ਪਾਤਸ਼ਾਹ ਹਰ ਸ਼ਲੋਕ ਦੇ ਵਿੱਚ ਇਹ ਗੱਲ ਕਹਿੰਦੇ ਨੇ, ਕਹੋ ਨਾਨਕ ਸੁਨ ਰੇ ਮਨਾ, ਆਪਣੇ ਮਨ ਨੂੰ ਸੰਬੋਧਨ ਕਰਕੇ, ਕਹੋ ਨਾਨਕ ਹਰ ਭਜ ਮਨਾ, ਹੇ ਮੇਰੇ ਮਨ ਪਰਮਾਤਮਾ ਦਾ ਨਾਮ ਜਪ, ਦੂਜੇ ਨੂੰ ਨਹੀਂ। ਪਰ ਸਾਡਾ ਗਿਆਨ ਜੋ ਅੱਜ ਸੰਸਾਰ ਦੇ ਵਿੱਚ ਹਾਲਾਤ ਬਣ ਗਏ ਨੇ, ਉਹ ਦੂਜੇ ਪ੍ਰਤੀ ਨੇ, ਆਪਣੇ ਪ੍ਰਤੀ ਨਹੀਂ। ਕੋਸ਼ਿਸ਼ ਕਰੀਏ ਅਸੀਂ ਆਪਣੇ ਆਪ ਨੂੰ ਸਵਾਰੀਏ। ਗੁਰੂ ਕੀ ਬਾਣੀ ਕੀ ਸਾਨੂੰ ਫਰਮਾਨ ਕਰਦੀ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜੱਗ ਤੇਰਾ ਹੋ। ਆਪਾ ਸਵਾਰੀਏ। ਇੱਥੇ ਆਪਾ ਸਵਾਰਨ ਦੀ ਗੱਲ ਹੈ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਬੱਚੀਏ ਤੂੰ ਹਮੇਸ਼ਾ ਹੀ ਇਹ ਸ਼ਬਦ ਯਾਦ ਰੱਖਣਾ ਹੈ, ਮੈਂ ਭੁੱਲੀ। ਕੋਈ ਵੀ ਪਰਿਵਾਰ ਵਿੱਚ ਕਵੇ, ਸੰਗਤ ਵਿੱਚ ਕਵੇ ਵੀ ਇਸ ਤਰ੍ਹਾਂ ਹੋਇਆ, ਸਤ ਬਚਨ ਜੀ। ਜੇ ਕੋਈ ਘਟਨਾ ਵਾਪਰ ਗਈ ਹੈ ਤੇ ਉਦੋਂ ਕਹਿਣਾ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਭਾਣਾ ਹੈ, ਇਹ ਭਾਣਾ ਹੈ। ਭੱਬਾ ਭਾਣਾ, ਭੱਬਾ ਭੁੱਲੀ ਤੇ ਭੱਬਾ ਭਲਾ, ਇਹ ਲਫ਼ਜ਼ ਜਿਹੜੇ ਨੇ ਸਾਨੂੰ ਯਾਦ ਰੱਖਣੇ ਚਾਹੀਦੇ ਨੇ। ਪਰ ਅਸੀਂ ਕਿੰਨਾ ਕੁ ਭਲਾ ਕਰਦੇ ਹਾਂ? ਅਸੀਂ ਤੇ ਆਪਣਾ ਭਲਾ ਨਹੀਂ ਕਰ ਸਕੇ। ਅੱਜ ਦੇ ਸਾਡੇ ਨੌਜਵਾਨ ਨਸ਼ਿਆਂ ਵਿੱਚ ਖਚਤ ਨੇ, ਅਸੀਂ ਆਪਣੇ ਜੋਗਾ ਨਹੀਂ ਕਰ ਸਕਦੇ। ਮੈਂ ਅਕਸਰ ਬੇਨਤੀ ਕਰਦਾ, ਗੁਰਦੁਆਰਾ ਸ਼੍ਰੀ Nanakmatta sahib ਹੋਰ ਇਲਾਕਿਆਂ ਵਿੱਚ ਵੀ ਅਸੀਂ ਇਹ ਗੱਲ ਤੇ ਕਹਿ ਦਿੰਨੇ ਆ ਵੀ ਲੰਗਰ ਦੇ ਵਿੱਚ ਬੈਠੇ ਸਾਂ ਤੇ ਪ੍ਰਸ਼ਾਦਾ ਕੱਚਾ ਮਿਲਿਆ, ਪ੍ਰਸ਼ਾਦਾ ਸੜਿਆ ਮਿਲਿਆ, ਕੋਈ ਸੜ ਕਿਸੇ ਨੂੰ ਸੇਕ ਵੱਧ ਲੱਗ ਗਿਆ, ਕਿਸੇ ਨੂੰ ਘੱਟ ਲੱਗ ਗਿਆ। ਪਰ ਕੋਸ਼ਿਸ਼ ਕਰੀਏ ਸਾਨੂੰ ਆਖਣ ਦੀ ਨੌਬਤ ਹੀ ਨਾ ਪਵੇ। ਅਸੀਂ ਜਿੰਨੇ ਵੀ ਗੁਰੂ ਘਰ ਦੇ ਵਿੱਚ ਆਉਂਦੇ, ਬੀਬੀਆਂ ਭੈਣਾਂ ਪੰਜ ਪੰਜ ਪ੍ਰਸ਼ਾਦੇ ਬਣਾਉਣ, ਪੰਜ ਪੰਜ ਪ੍ਰਸ਼ਾਦੇ ਬਣਾ ਕੇ ਸੇਵਾ ਕਰਨ, ਤੇ ਫਿਰ ਇਹ ਗੱਲ ਸਾਨੂੰ ਕਹਿਣ ਦੀ ਨੌਬਤ ਨਹੀਂ ਆਏਗੀ ਕਿ ਪ੍ਰਸ਼ਾਦਾ ਕੱਚਾ ਹੈ। ਜਿਹੜੇ ਨੀਵੇਂ ਲੱਕ ਹੋ ਕੇ ਦਾਲ ਵਰਤਾਉਂਦੇ ਨੇ, ਨੀਵੇਂ ਲੱਕ ਹੋ ਕੇ ਜਲ ਵਰਤਾਉਂਦੇ ਨੇ, ਪੰਗਤ ਦੇ ਵਿੱਚ ਜਲ ਵਰਤਾਉਣਾ, ਦਾਲਾਂ ਵਰਤਾਉਣਾ, ਪ੍ਰਸ਼ਾਦਾ ਵਰਤਾਉਣਾ ਕੋਈ ਸੌਖਾ ਕੰਮ ਨਹੀਂ। ਗੁਰੂ ਪਿਆਰ ਵਾਲਿਓ, ਲੱਕ ਜਿਹੜਾ ਹੈ ਨਾ ਉਹ ਥੱਕ ਜਾਂਦਾ ਹੈ। ਕਦੇ ਉਹਨਾਂ ਤੇ ਸਾਨੂੰ ਸ਼ਿਕਵਾ ਨਹੀਂ ਹੋਣਾ ਚਾਹੀਦਾ, ਸਗੋਂ ਕੋਸ਼ਿਸ਼ ਕਰੀਏ ਆਪ ਸੇਵਾ ਕਰੀਏ। ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੀਵਨ ਦੇ ਵਿੱਚੋਂ ਇਹ ਸਾਨੂੰ ਪਤਾ ਲੱਗਦਾ ਹੈ ਕਿਸ ਤਰ੍ਹਾਂ ਉਹਨਾਂ 70 ਸਾਲ ਦੀ ਵੱਧ ਉਮਰ ਹੋ ਰਹੀ ਹੈ ਤੇ ਕਿਵੇਂ ਆਪ ਸੇਵਾ ਕਰਦੇ ਨੇ। ਔਰ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਉਹ ਸਿੱਖ ਭਾਈ ਸੱਚਨ ਸੱਚ, ਇਤਿਹਾਸ ਦੱਸਦਾ ਹੈ ਉਹਨਾਂ ਦਾ ਨਾਮ ਵੀ ਸੱਚਨ ਸੱਚ ਇਸੇ ਕਰਕੇ ਪਿਆ ਸੀ। ਕੋਈ ਗੱਲ ਹੋਣੀ ਉਹਨਾਂ ਕਹਿਣਾ ਸੱਤ ਹੈ, ਸੱਤ ਹੈ। ਜਦੋਂ ਕੋਈ ਬਚਨ ਹੋਣਾ ਕਹਿਣਾ ਸੱਤ ਹੈ, ਤੇ ਕਹਿੰਦੇ ਉਹਨਾਂ ਦਾ ਨਾਮ ਹੀ ਸੱਚਨ ਸੱਚ ਜਿਹੜਾ ਸੀ ਉਹ ਪ੍ਰਚਲਿਤ ਹੋ ਗਿਆ। ਕਿ ਜਿਸ ਜੋੜੇ ਦੇ ਆਪ ਦਰਸ਼ਨ ਕਰਦੇ ਹੋ, ਇੱਥੇ ਮਹਾਪੁਰਸ਼ਾਂ ਨੇ ਲਿਆਂਦਾ। ਮੈਂ ਬੇਨਤੀ ਕਰਕੇ ਖਿਮਾ ਮੰਗਾ, ਸਮਾਂ ਹੋ ਗਿਆ। ਇਤਿਹਾਸ ਦੱਸਦਾ ਹੈ ਕਿ ਗੁਰੂ ਅਮਰਦਾਸ ਪਾਤਸ਼ਾਹ ਗੁਰਤਾ ਗੱਦੀ ਤੇ ਬਿਰਾਜਮਾਨ ਨੇ।
ਬਾਸਰਕੇ ਨਗਰ ਦੇ ਵਿੱਚ ਸੰਗਤਾਂ ਦਾ ਬਹੁਤ ਜ਼ਿਆਦਾ ਹੜ੍ਹ ਆਉਂਦਾ ਹੈ, ਸੰਗਤਾਂ ਦਰਸ਼ਨ ਕਰਨ ਵਾਸਤੇ ਆਉਂਦੀਆਂ। ਨਿਕਟਵਰਤੀ ਸੇਵਾਦਾਰ ਕਹਿੰਦੇ, ਪਾਤਸ਼ਾਹ ਜਗ੍ਹਾ ਘੱਟ ਹੈ, ਕੁਝ ਹੋਰ ਇਮਾਰਤ ਸੰਗਤਾਂ ਦੇ ਬੈਠਣ ਵਾਸਤੇ ਬਣਾਈ ਜਾਵੇ। ਕਹਿੰਦੇ ਪੰਜ ਸਿੱਖਾਂ ਨੂੰ ਸਤਿਗੁਰੂ ਪਾਤਸ਼ਾਹ ਨੇ ਜੰਗਲ ਦੇ ਵਿੱਚ ਲੱਕੜਾਂ ਲੈਣ ਵਾਸਤੇ ਭੇਜਿਆ। ਭਾਈ ਸਾਵਣ ਮੱਲ ਹੈ, ਭਾਈ ਸੱਚਨ ਸੱਚ ਹੈ, ਹੋਰ ਇਹਨਾਂ ਦੇ ਨਾਲ ਤਿੰਨ ਸਿੰਘ। ਇਹ ਚੱਲਦੇ ਚੱਲਦੇ ਬਿਆਸਾ ਦਰਿਆ ਦੇ ਕੰਢੇ ਕੰਢੇ ਤੁਰੇ ਗਏ, ਪਹੁੰਚ ਗਏ ਸਕੇਤ ਮੰਡੀ ਦੇ ਵਿੱਚ, ਜਿੱਥੇ ਅੱਜ ਹਿਮਾਚਲ ਪ੍ਰਦੇਸ਼ ਦੇ ਵਿੱਚ ਉਹ ਇਲਾਕਾ ਹੈ। ਉੱਥੇ ਜੰਗਲ ਦੇ ਵਿੱਚ ਜਾ ਕੇ ਰਾਤ ਜਦੋਂ ਪੈ ਗਈ, ਇਹਨਾਂ ਨੇ ਜਦੋਂ ਭੋਜਨ ਤਿਆਰ ਕਰਨਾ ਸ਼ੁਰੂ ਕੀਤਾ ਵੀ ਭੁੱਖ ਲੱਗੀ ਹੈ, ਭੋਜਨ ਛਕ ਲਈਏ। ਉੱਥੇ ਉਸ ਦਿਨ ਵਰਤ ਸੀ। ਪਹਾੜ ਦੇ ਲੋਕ ਜਿਹੜੇ ਨੇ ਨਾ, ਉਹ ਵਰਤ ਨੂੰ ਮੰਨਦੇ ਨੇ, ਦੇਵੀ ਦੇਵਤਿਆਂ ਨੂੰ ਮੰਨਦੇ ਨੇ, ਬਲੀ ਚੜਾਉਂਦੇ ਨੇ, ਐਸੇ ਉਹਨਾਂ ਦੇ ਕਰਮ ਕਾਂਡ। ਉਹਨਾਂ ਵੇਖਿਆ ਵੀ ਇਹ ਸਿੱਖ ਕੌਣ ਨੇ ਜਿਹੜੇ ਅੱਗ ਬਾਲ ਕੇ ਭੋਜਨ ਤਿਆਰ ਕਰਦੇ ਨੇ, ਅੱਜ ਤੇ ਵਰਤ ਹੈ ਤੇ ਵਰਤ ਵਾਲੇ ਦਿਨ ਤੇ ਭੋਜਨ ਤਿਆਰ ਨਹੀਂ ਕਰਨਾ, ਨਾ ਅੱਗ ਬਾਲਣੀ ਹੈ, ਇਹ ਕੌਣ ਨੇ? ਸ਼ਿਕਾਇਤ ਕਰ ਦਿੱਤੀ ਗਈ। ਰਾਜੇ ਦੇ ਸਿਪਾਹੀ ਗਏ, ਰਾਜਾ ਹਰੀਸੈਨ, ਉਹਨਾਂ ਜਾ ਕੇ ਇਹਨਾਂ ਨੂੰ ਲੈ ਆਂਦਾ, ਗ੍ਰਿਫਤਾਰ ਕੀਤਾ ਗਿਆ। ਮੈਂ ਸੰਖੇਪ ਵਿੱਚ ਵਾਰਤਾ ਬਿਆਨ ਕਰ ਰਿਹਾ, ਗੁਰੂ ਘਰ ਦੀ ਇਹ ਜੋ ਸਾਖੀ ਹੈ। ਤੇ ਕਹਿੰਦੇ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅਚਨਚੇਤ ਘਟਨਾ ਵਾਪਰੀ, ਉਸ ਰਾਜੇ ਦਾ ਪੁੱਤਰ ਜਿਹੜਾ ਸੀ ਰੁਦਰਸੈਨ, ਉਹ ਚੜ੍ਹਾਈ ਕਰ ਗਿਆ। ਕੁਰਲਾਹਟ ਮੱਚ ਗਈ, ਸਾਰੇ ਰਾਜ ਦੇ ਵਿੱਚ ਚੀਕ ਚਿਹਾੜਾ ਮੱਚ ਗਿਆ ਵੀ ਕਾਰਨ ਕੀ ਹੈ। ਕੋਈ ਆਖੇ ਵਰਤ ਰੱਖਣਾ ਸੀ, ਇਹਨਾਂ ਸਿੱਖਾਂ ਨੇ ਆ ਕੇ ਵਰਤ ਨੂੰ ਭੰਗ ਕੀਤਾ, ਲੰਗਰ ਤਿਆਰ ਕਰ ਦਿੱਤਾ, ਇਹਨਾਂ ਨੇ ਵਰਤ ਨਹੀਂ ਰੱਖਿਆ, ਇਸ ਕਰਕੇ ਦੁਰਘਟਨਾ ਹੋਈ ਹੈ। ਕੋਈ ਕੁਝ, ਕੋਈ ਕੁਝ ਬਿਆਨ ਕਰਦਾ ਹੈ। ਪਰ ਕੁਝ ਵਿਚਾਰ ਵਾਲਿਆਂ ਕਿਹਾ, ਨਹੀਂ, ਜਦੋਂ ਦਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਉਦੋਂ ਦੀ ਸਾਡੇ ਤੇ ਤਰਾਸਦੀ ਆਈ, ਇਹਨਾਂ ਨੂੰ ਛੱਡ ਦਿੱਤਾ ਜਾਵੇ। ਪੁੱਛਿਆ ਗਿਆ ਤੇ ਇਤਿਹਾਸ ਦੱਸਦਾ ਹੈ, ਭਾਈ ਸਾਵਣ ਮੱਲ ਜੋ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਬਖਸ਼ਿਸ਼ ਲੈ ਕੇ ਆਏ ਸੀ, ਇੱਕ ਰੁਮਾਲ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਸੀ ਕਿ ਭਾਈ ਸਾਵਣ ਮੱਲ, ਜਿੱਥੇ ਵੀ ਜਾਓਗੇ ਤੁਹਾਨੂੰ ਜਦੋਂ ਵੀ ਕਿਸੇ ਗੱਲ ਦੀ ਜ਼ਰੂਰਤ ਹੋਵੇਗੀ ਜਾਂ ਕੋਈ ਘਾਟ ਮਹਿਸੂਸ ਹੋਵੇਗੀ ਜਾਂ ਕੋਈ ਬਿਪਤਾ ਬਣੇਗੀ ਤੇ ਇਸ ਰੁਮਾਲ ਨੂੰ ਇਸਤੇਮਾਲ ਕਰ ਲਿਓ, ਇਹਦੇ ਨਾਲ ਤੁਹਾਡੇ ਦੁੱਖ ਕੱਟੇ ਜਾਣਗੇ, ਬਿਪਤਾ ਕੱਟੀ ਜਾਵੇਗੀ। ਭਾਈ ਸਾਵਣ ਮੱਲ ਨੇ ਉਸ ਰੁਮਾਲ ਨੂੰ ਜਲ ਦੇ ਵਿੱਚ ਭਿਉਂ ਕੇ ਉਸ ਖਤਮ ਹੋਏ ਬੱਚੇ ਦੇ ਉੱਤੇ ਮੂੰਹ ਤੇ ਫੇਰਿਆ ਤੇ ਉਹ ਬੱਚਾ ਜਿਹੜਾ ਸੀ ਉਹ ਉੱਠ ਪਿਆ। ਹੁਣ ਰਾਜਾ ਹਰੀਸੈਨ ਤੇ ਉਸ ਦੀਆਂ ਰਾਣੀਆਂ ਇਹ ਸਾਰੀਆਂ ਗੁਰੂ ਘਰ ਦੀਆਂ ਸ਼ਰਧਾਲੂ ਬਣ ਗਈਆਂ। ਜਦੋਂ ਭਾਈ ਸਾਵਣ ਮੱਲ ਤੇ ਇਹਨਾਂ ਪੰਜਾਂ ਗੁਰਸਿੱਖਾਂ ਨੇ ਸਾਰੀ ਵਾਰਤਾ ਗੁਰੂ ਘਰ ਦੀ ਬਿਆਨ ਕੀਤੀ। ਜਿਸ ਜੰਗਲ ਦੇ ਵਿੱਚੋਂ ਲੱਕੜਾਂ ਮਿਲ ਨਹੀਂ ਸੀ ਰਹੀਆਂ, ਜਿੱਥੇ ਬਹੁਤ ਕਠਿਨਾਈ ਦੇ ਨਾਲ ਲੱਕੜਾਂ ਇਕੱਠੀਆਂ ਕੀਤੀਆਂ ਜਾਣੀਆਂ ਸੀ, ਰਾਜਾ ਹਰੀਸੈਨ ਖੁਦ ਕਹਿੰਦਾ ਗੁਰੂ ਘਰ ਵਾਸਤੇ ਮੈਂ ਐਸੇ ਸਤਿਗੁਰੂ ਵਾਸਤੇ ਆਪਣੇ ਇਸ ਇਲਾਕੇ ਵਿੱਚੋਂ ਲੱਕੜਾਂ ਆਪ ਉੱਥੇ ਪਹੁੰਚਾਵਾਂਗਾ। ਤੋ ਸਾਧ ਸੰਗਤ ਜੀ ਇਹ ਦਰਸ਼ਨ ਕਰਨ ਵਾਸਤੇ ਆਏ। ਰਾਜੇ ਹਰੀਸੈਨ ਦੇ ਨਾਲ ਰਾਣੀਆਂ ਵੀ ਆਈਆਂ। ਜਿਹੜੀ ਸਭ ਤੋਂ ਛੋਟੀ ਰਾਣੀ ਸੀ, ਨਵੀਂ ਵਿਆਹੀ ਸੀ, ਮਨ ਦੇ ਵਿੱਚ ਕੁਝ ਸੰਗ ਆ ਗਈ, ਉਸ ਨੇ ਘੁੰਡ ਕੱਢ ਲਿਆ। ਗੁਰੂ ਅਮਰਦਾਸ ਪਾਤਸ਼ਾਹ ਦੇ ਜਦੋਂ ਸਨਮੁਖ ਆਏ ਤੇ ਪਾਤਸ਼ਾਹ ਕਹਿਣ ਲੱਗੇ ਵੀ ਇਹ ਕਮਲੀ ਕਿਉਂ ਓਹਲਾ ਕਰਕੇ ਬੈਠੀ ਸੰਗਤ ਤੋਂ? ਸੰਗਤ ਦੇ ਤੇ ਦਰਸ਼ਨ ਹੀ ਕਰਮਾਂ ਦੇ ਨਾਲ ਹੁੰਦੇ ਨੇ, ਸੰਗਤ ਦੇ ਦਰਸ਼ਨ ਕਰਿਆ ਕਰੋ। ਖੈਰ ਉਸ ਰਾਣੀ ਨੂੰ ਕਮਲਪੁਣਾ ਬਣ ਗਿਆ। ਇਤਿਹਾਸ ਗਵਾਹੀ ਭਰਦਾ ਹੈ, ਉਹ ਜੰਗਲ ਦੇ ਵਿੱਚ ਚਲੇ ਗਈ, ਕੱਪੜੇ ਪਾੜ ਲਏ, ਪਾਗਲਾਂ ਵਾਲਾ ਉਹਨੇ ਵਿਹਾਰ ਕਰਨਾ ਸ਼ੁਰੂ ਕਰ ਦਿੱਤਾ। ਤੇ ਭਾਈ ਸੱਚਨ ਸੱਚ ਜਿਹੜਾ ਸੀ, ਜਦੋਂ ਇਹ ਸਿੱਖ ਵਾਪਸ ਆਏ ਤੇ ਭਾਈ ਸਾਵਣ ਮੱਲ ਜਿਹੜਾ ਸੀ ਉਹ ਵਾਪਸ ਨਹੀਂ ਆਇਆ। ਇਤਿਹਾਸ ਦੱਸਦਾ ਹੈ ਕਿ ਭਾਈ ਸਾਵਣ ਮੱਲ ਗੁਰੂ ਨੂੰ ਭੁੱਲ ਗਿਆ ਔਰ ਭਾਈ ਸਾਵਣ ਮੱਲ ਨੂੰ ਫਿਰ ਗੁਰੂ ਪਾਤਸ਼ਾਹ ਨੇ ਸੁਨਾ ਭੇਜਿਆ, ਭਾਈ ਤੂੰ ਵਾਪਸ ਆ ਜਾ, ਦੂਸਰੇ ਸਿੱਖ ਆ ਗਏ ਨੇ, ਤੂੰ ਵੀ ਵਾਪਸ ਆ ਜਾ। ਪਰ ਸਾਵਣ ਮੱਲ ਜਿਹੜੇ ਸੀ ਉਹਨਾਂ ਨੇ ਸੋਚਿਆ ਮੇਰੇ ਕੋਲ ਗੁਰੂ ਦੀ ਕਰਾਮਾਤ ਹੈ, ਮੇਰੇ ਕੋਲ ਰੁਮਾਲ ਹੈ, ਮੈਂ ਆਪਣੀਆਂ ਰਿੱਧੀਆਂ ਸਿੱਧੀਆਂ ਨਾਲ ਆਪਣੀ ਗੱਦੀ ਚਲਾ ਲਵਾਂਗਾ। ਪਰ ਗੁਰੂ ਅਮਰਦਾਸ ਪਾਤਸ਼ਾਹ ਨੇ ਉਹ ਸ਼ਕਤੀਆਂ ਵਾਪਸ ਖਿੱਚ ਲਈਆਂ ਤੇ ਭਾਈ ਸਾਵਣ ਮੱਲ ਨੂੰ ਵੀ ਵਾਪਸ ਆਉਣਾ ਪਿਆ। ਤੋ ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਦੀ ਜਿਹੜੀ ਬਖਸ਼ਿਸ਼ ਹੈ ਉਹ ਭਾਈ ਸੱਚਨ ਸੱਚ ਨੇ ਫਿਰ ਨਿਭਾਈ। ਗੁਰੂ ਪਾਤਸ਼ਾਹ ਜੀ ਨੇ ਜਦੋਂ ਦੁਬਾਰਾ ਫਿਰ ਉਸੇ ਜੰਗਲ ਵੱਲ ਲੱਕੜਾਂ ਲੈਣ ਵਾਸਤੇ ਭੇਜਿਆ ਤੇ ਭਾਈ ਸੱਚਨ ਸੱਚ ਜਾ ਰਹੇ ਨੇ, ਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਜੋੜਾ ਦਿੱਤਾ, ਆਪਣੇ ਪੈਰ ਦਾ ਜੋੜਾ ਦਿੱਤਾ ਵੀ ਜਦੋਂ ਵੀ ਕੋਈ ਕਸ਼ਟ ਬਿਪਤਾ ਆਏ ਇਸ ਨੂੰ ਵਰਤ ਲੈਣਾ। ਤੇ ਭਾਈ ਸੱਚਨ ਸੱਚ ਉਸੇ ਜੰਗਲ ਵਿੱਚ ਪਹੁੰਚ ਗਏ ਜਿੱਥੇ ਉਸ ਰਾਜੇ ਦੀ ਰਾਣੀ ਜਿਸ ਨੂੰ ਸ਼ਦਾ ਹੋਇਆ ਸੀ, ਪਾਗਲਪਨ ਹੋਈ ਸੀ, ਤੇ ਉਹ ਰਾਣੀ ਜਦੋਂ ਸਾਹਮਣੇ ਆਈ ਤੇ ਭਾਈ ਸੱਚਨ ਸੱਚ ਨੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦਾ ਜੋੜਾ ਜਿਹੜਾ ਸੀ ਉਸ ਦੇ ਮੱਥੇ ਨਾਲ ਛੁਆ ਦਿੱਤਾ। ਉਹ ਰਾਣੀ ਤੰਦਰੁਸਤ ਹੋ ਗਈ। ਸਤਿਗੁਰੂ ਪਾਤਸ਼ਾਹ ਦੀ ਹਜ਼ੂਰੀ ਵਿੱਚ ਪਹੁੰਚੇ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਸੱਚਨ ਸੱਚ, ਤੂੰ ਇਹਦੇ ਪਾਟੇ ਹੋਏ ਕੱਪੜਿਆਂ ਤੋਂ ਇਹਦਾ ਪਰਦਾ ਕੱਜਿਆ ਹੈ, ਤੂੰ ਇਹਦੇ ਤੇ ਚਾਦਰ ਪਾਈ ਹੈ, ਹੁਣ ਇਸ ਰਾਣੀ ਨੂੰ ਤੂੰ ਆਪਣੇ ਨਾਲ ਰੱਖ। ਭਾਈ ਸੱਚਨ ਸੱਚ ਕਹਿਣ ਲੱਗੇ ਵੀ ਮੈਂ ਤੇ ਵਿਆਹਿਆ, ਮੇਰੇ ਤੇ ਬੱਚੇ ਨੇ, ਪਹਿਲੀ ਧਰਮ ਸੁਪਤਨੀ ਨਾਰਾਜ਼ ਹੋਵੇਗੀ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਨਹੀਂ, ਤੂੰ ਇਸ ਨੂੰ ਆਪਣੇ ਨਾਲ ਰੱਖ, ਇਹਦੇ ਨਾਲ ਵਿਆਹ ਕਰਵਾ।
ਉਸ ਰਾਣੀ ਨੂੰ ਭਾਈ ਸੱਚਨ ਸੱਚ ਦੇ ਨਾਲ ਵਿਆਹ ਕਰਵਾ ਦਿੱਤਾ ਤੇ ਜਿਹੜੀ ਪਹਿਲੀ ਇਸਤਰੀ ਧਰਮ ਸੁਪਤਨੀ, ਗੁਰੂ ਅਮਰਦਾਸ ਪਾਤਸ਼ਾਹ ਨੇ ਇੱਕ ਜੋੜਾ ਹੋਰ ਬਖਸ਼ਿਸ਼ ਕੀਤਾ ਤੇ ਉਹ ਜੋੜਾ ਲੈ ਕੇ, ਆਪਣੇ ਬੱਚੇ ਲੈ ਕੇ ਮੱਦਰ ਪਿੰਡ ਦੇ ਵਿੱਚ ਜੋ ਚਲੇ ਗਈ। ਉੱਥੇ ਵੀ ਜੋ ਇੱਕ ਇਹਨਾਂ ਦੀ ਅੰਸ਼ ਵੰਸ਼ ਦੇ ਵਿੱਚੋਂ ਹੈ, ਉਹ ਉੱਥੇ ਉਸ ਥਾਂ ਤੇ ਵੀ ਉਸ ਜੋੜੇ ਦੀ ਪੂਜਾ ਕੀਤੀ ਜਾਂਦੀ ਹੈ। ਉਸ ਸਥਾਨ ਤੇ ਵੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਤੋ ਗੁਰੂ ਪਿਆਰ ਵਾਲਿਓ, ਇਹ ਹੈ ਗੁਰੂ ਘਰ ਦੀ ਬਖਸ਼ਿਸ਼। ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਦੀਆਂ ਐਸੀਆਂ ਕਰਨੀਆਂ, ਐਸੀ ਮਹਾਨਤਾ ਹੈ ਜਿੱਥੋਂ ਸਾਨੂੰ ਰਿੱਧੀਆਂ ਸਿੱਧੀਆਂ ਕਰਾਮਾਤ ਜਿਹੜੀਆਂ ਸਾਰੀਆਂ ਸ਼ਕਤੀਆਂ ਪ੍ਰਾਪਤ ਹੁੰਦੀਆਂ ਨੇ। ਪਰ ਸ਼ਰਤ ਇਹ ਹੈ, ਇੱਕ ਨਿਮਰਤਾ ਧਾਰਨ ਕਰਨੀ, ਖਿਮਾ ਧਾਰਨ ਕਰਨੀ ਔਰ ਗੁਰੂ ਵਾਲੇ ਬਣਨਾ ਤੇ ਸੇਵਾ ਕਰਨੀ। ਸੇਵਾ ਦੇ ਨਾਲ ਸਾਰੀਆਂ ਪ੍ਰਾਪਤੀਆਂ ਨੇ। ਗੁਰੂ ਪਾਤਸ਼ਾਹ ਜੀ ਦੇ ਦਰ ਤੇ ਆ ਕੇ ਅਸੀਂ ਸੇਵਾ ਸਿਮਰਨ ਦੀ ਦਾਤ ਪ੍ਰਾਪਤ ਕਰੀਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਸਤ ਸੰਗੀ ਬਣੀਏ, ਗੁਰਬਾਣੀ।